ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਾਡੇ ਮੰਤਰੀਆਂ ਨਾਲ, ਸਾਡੇ MLAs ਨਾਲ, ਚੇਅਰਮੈਨਾਂ ਨਾਲ ਬੜੀ ਮਾੜੀ ਹੋਣ ਲੱਗ ਗਈ। ਹਾਲੇ ਤਾਂ 20 ਮਹੀਨੇ ਪਏ ਨੇ, 27 ਅਜੇ ਦੂਰ ਹੈ, ਪਹਿਲੇ ਹੀ ਘੇਰਨ ਲੱਗ ਗਏ ਲੋਕ। ਇਹ ਤਾਂ ਜਾਂਦੇ ਨੇ ਨੀਂਹ ਪੱਥਰ ਰੱਖਣ, ਉਦਘਾਟਨ ਕਰਨ ਤੇ ਹਾਰ ਪਵਾਉਣ, ਤੇ ਗਲਿਆਂ 'ਚ ਹਾਰ ਦੀ ਪਵਾਏ ਲੋਕ ਗਲ ਪੈ ਜਾਂਦੇ ਨੇ, ਗਾਲਾਂ ਦੇਣ ਲੱਗ ਗਏ। ਜਿੰਦਾਬਾਦ ਕਰਾਉਣ ਜਾਂਦੇ ਨੇ, ਮੁਰਦਾਬਾਦ ਹੋਣ ਲੱਗ ਗਏ, ਘਿਰਾਓ ਹੋਣ ਲੱਗ ਗਏ। ਇਹ ਕੀ ਹੋਣ ਲੱਗ ਪਿਆ? ਔਰ ਇਹ ਨਹੀਂ, ਹੁਣ ਇਹ ਸਿਲਸਿਲਾ ਲਗਾਤਾਰ ਵੱਧ ਰਿਹਾ ਹੈ। ਜੇ ਮੈਂ ਤਾਜ਼ੀ ਗੱਲ ਕਰਾਂ, ਜਦੋਂ ਮੈਂ ਤੁਹਾਡੇ ਨਾਲ ਇਹ ਵੀਡੀਓ ਰਿਕਾਰਡ ਕਰ ਰਿਹਾ, ਉਸ ਵੇਲੇ ਮੋਗੇ ਤੋਂ ਖਬਰ ਆਈ ਹੈ, ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਗਏ ਤਾਂ ਸੀ ਚੇਅਰਮੈਨ ਦਾ ਉੱਥੇ ਚਾਰਜ ਦਿਵਾਉਣ, ਜਿਹਨੂੰ ਆ ਮੀਡੀਆ ਵਾਲੇ ਤਾਜਪੋਸ਼ੀ ਕਹਿੰਦੇ ਨੇ, ਮਿਲ ਗਈਆਂ ਗਾਲਾਂ ਤੇ ਸਵਾਲਾਂ ਦੀਆਂ ਬਾਛੜਾਂ। ਇਹ ਸਾਰੇ ਕਿਤੇ ਇਹ ਹਾਲ ਹੈ। ਇਹ ਸਿਲਸਿਲਾ ਬਹੁਤ ਲੰਬਾ ਹੁੰਦਾ ਜਾ ਰਿਹਾ ਹੈ। ਹੁਣ ਜੇ ਇਹ ਤੋਂ ਪਹਿਲਾਂ ਦੀ ਗੱਲ ਕਰੀਏ, ਕੱਲ੍ਹ ਮਲੇਰਕੋਟਲਾ ਦੇ MLA, ਉਹ ਤੋਂ ਪਹਿਲਾਂ ਕੁਲਤਾਰ ਸਿੰਘ ਸੰਧਵਾਂ, ਉਹ ਤੋਂ ਪਹਿਲਾਂ ਮਾਈਸਰਖਾਨਾ, ਜਗਸੀਰ ਸਿੰਘ ਭੁੱਚੋ ਮੰਡੀ ਵਾਲਾ, ਤਰਨ ਤਾਰਨ ਵਾਲਾ ਸੋਹਲ, ਇਹ ਸਾਰਿਆਂ ਨੂੰ ਘੇਰਿਆ ਜਾ ਰਿਹਾ। ਸੈਰੀ ਕਲਸੀ ਤੇ ਨਾਅਰੇਬਾਜ਼ੀ ਤਾਂ ਸਾਜ਼ਿਸ਼ ਚ ਮਾਨ ਸਾਹਿਬ ਦੇ ਵੀ ਖਿਲਾਫ ਹੋਈ ਹੈ। ਮਤਲਬ ਲੰਬੀ ਲਿਸਟ ਹੁੰਦੀ ਜਾ ਰਹੀ ਹੈ ਵੀ ਜਿੱਥੇ ਵੀ ਜਾਂਦੇ ਨੇ। ਇਹ ਕਾਹਦਾ ਸਿੱਖਿਆ ਕ੍ਰਾਂਤੀ? ਇਹ ਤਾਂ ਉਲਟ ਹੋ ਗਿਆ ਕੰਮ। ਸਿੱਖਿਆ ਕ੍ਰਾਂਤੀ ਦੇ ਲਈ ਹੁਣ ਉਦਘਾਟਨ ਜਿਹੜੇ ਇੰਨੇ ਪੱਥਰ ਬਣਾਏ ਨੇ, 25,000 ਲਾਉਣੇ ਕਿਵੇਂ ਨੇ, ਜਾਣ ਹੀ ਨਹੀਂ ਦਿੰਦੇ। ਤੇ ਇਹ ਗਲ ਕਿਉਂ ਪੈਣ ਲੱਗੇ ਤੇ ਸਵਾਲ ਕਿਹੋ ਜਿਹੇ ਪੁੱਛਦੇ ਨੇ? ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਵਾਲਾਂ ਦੀ ਇੱਕ ਲਿਸਟ, ਇੱਕ MLA ਨੂੰ ਜੋ ਸਵਾਲ ਪੁੱਛੇ ਨੇ, ਉਹ ਤੁਹਾਨੂੰ ਦੱਸੂਗਾ ਤਾਂ ਕਿ ਤੁਹਾਨੂੰ ਆਈਡੀਆ ਹੋ ਜਾਏ ਕਿਸਾਨ ਘੇਰ ਕੇ ਕਰਦੇ ਕੀ ਨੇ ਤੇ ਕਿਉਂ ਘੇਰਦੇ ਨੇ। ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਕਰਨੀ ਹੈ। ਔਰ ਉਸ ਤੋਂ ਪਹਿਲਾਂ ਫੇਰ ਇੱਕ ਵਾਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜਦੇ ਹੋ ਹਰ ਰੋਜ਼, ਜਾਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਓ। ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ, ਪਹਿਲਾਂ ਅੱਜ ਤਾਜ਼ੀ ਘਟਨਾ ਤੋਂ ਸ਼ੁਰੂ ਕਰ ਲੈਂਦੇ ਹਾਂ। ਪਹਿਲਾਂ ਤਾਂ ਆਪਾਂ ਡਿਟੇਲ ਦੇਖ ਲੈਂਦੇ ਹਾਂ ਵੀ ਕਿੱਥੇ ਕਿੱਥੇ ਕੀ ਹੋਇਆ, ਕੁਛ ਉਦਾਹਰਨਾਂ ਦੇਖ ਕੇ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿੱਥੇ ਸਵਾਲ ਪੁੱਛੇ, ਫਿਰ ਆਪਾਂ ਉਹਦਾ ਐਨਾਲਿਸਿਸ ਕਰਾਂਗੇ ਕਿ ਕਿਉਂ ਇਸ ਤਰ੍ਹਾਂ ਦਾ ਹੋਣ ਲੱਗ ਗਿਆ ਵਰਤਾਰਾ, ਕਿਉਂ ਘੇਰਨ ਲੱਗ ਗਏ ਸਾਡੇ ਮੰਤਰੀਆਂ ਨੂੰ। ਦੇਖੋ, ਪਹਿਲਾ ਕੇਸ ਤਾਂ ਜਿਹੜਾ ਤਾਜ਼ਾ ਬਿਲਕੁਲ ਕੁਛ ਘੰਟੇ ਪਹਿਲਾਂ ਦਾ, ਉਹ ਹੈ ਖੇਤੀਬਾੜੀ ਮੰਤਰੀ, ਜਿਨ੍ਹਾਂ ਨੂੰ ਮੋਗੇ ਦੇ ਵਿੱਚ ਘੇਰਿਆ ਗਿਆ। ਉੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਤਾਜਪੋਸ਼ੀ ਜਿਹਨੂੰ ਕਹਿੰਦੇ ਨੇ ਅੱਜ ਕੱਲ੍ਹ ਲੋਕ, ਜਾਣੀ ਉਹਨੂੰ ਚਾਰਜ ਦਿਵਾਉਣ ਗਏ ਸੀ, ਉੱਥੇ ਕਿਸਾਨਾਂ ਨੇ ਘੇਰ ਲਿਆ। ਇਹ ਤਾਂ ਹੈ ਅੱਜ ਦੀ।
ਕੱਲ੍ਹ ਕੁਲਤਾਰ ਸਿੰਘ ਸਿੱਧਵਾਂ ਚੰਦਮਾਜਰਾ ਗਏ ਸੀ। ਹਾਲਾਂਕਿ ਸਿੱਧਵਾਂ ਨੇ ਕਹਿਤਾ ਸੀ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਕਿਸਾਨ ਜਿੱਦ ਕਰ ਰਹੇ ਸੀ ਅਸੀਂ ਵੀ ਮੀਡੀਆ 'ਚ ਕਰਨੀ ਹੈ, ਵੀਡੀਓ ਬਣਾਉਣੀ ਹੈ, ਇਸ ਤਰ੍ਹਾਂ ਗੱਲਬਾਤ ਨਹੀਂ ਕਰਨੀ। ਤੇ ਇਸ ਤੋਂ ਪਹਿਲਾਂ ਬੜੀਆਂ ਖਬਰਾਂ ਫਿਰ ਤੁਸੀਂ ਸੁਣੀਆਂ ਹੋਣਗੀਆਂ। ਦੋ ਵਾਰ ਤਾਂ ਘੇਰਿਆ ਮਾਈਸਰਖਾਨਾ ਨੂੰ। ਮਾਈਸਰਖਾਨਾ ਨੂੰ ਤਾਂ ਜਿਹੜਾ ਹੈ ਬਠਿੰਡੇ ਦੇ ਇੱਕ ਸਕੂਲ ਦੇ ਉਦਘਾਟਨ ਲਈ ਗਏ ਸੀ ਤੇ ਉੱਥੇ ਘੇਰ ਲਿਆ। ਤੇ ਉਦੋਂ ਬਾਅਦ ਜਿਹੜਾ ਮੌੜ ਖੁਰਦ ਸੀ ਉੱਥੇ ਬਠਿੰਡੇ ਦਾ, ਉੱਥੇ ਘੇਰਿਆ ਕਿਸਾਨ ਜਥੇਬੰਦੀਆਂ ਨੇ। ਤੇ ਉਹੀ ਸਿੱਖਿਆ ਕ੍ਰਾਂਤੀ ਦੀ ਫੂਕ ਜਿਹੀ ਤੇ ਨਿਕਲੀ ਜਾਂਦੀ ਆ। ਹੁਣ ਕਹਿੰਦੇ ਵੀ ਇਹ ਕੀ ਹੈ, ਕਈ ਥਾਂ ਤਾਂ ਲੋਕ ਇਹ ਗੱਲ ਪੈ ਗਏ ਵੀ ਤੁਸੀਂ ਆਏ ਕੀ ਕਰਨ ਨੂੰ, ਇਹ ਜਿਹੜੇ ਕਮਰਿਆਂ ਦਾ ਉਦਘਾਟਨ ਕਰ ਰਹੇ ਹੋ ਤਾਂ ਪਹਿਲਾਂ ਦੇ ਬਣੇ ਹੋਏ ਨੇ, ਇਹ ਵੀ ਹੋ ਗਿਆ। ਤੇ ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਤਾਂ ਰੌਲਾ ਉਦੋਂ ਪਿਆ ਸੀ ਜਦੋਂ ਧਨੌਲਾ ਦੇ ਮਿਡਲ ਸਕੂਲ ਦੇ ਵਿੱਚ ਲਾਭ ਸਿੰਘ ਉਗੋਕੇ ਪਖਾਨਿਆਂ ਦੀ ਜਿਹੜੀ ਮੁਰੰਮਤ ਦੀ ਫੱਟੀ ਲਾਈ ਸੀ, ਪੱਥਰ ਲਾਇਆ ਸੀ, ਤਖਤੀ ਲਾਈ ਸੀ, ਜਿਹਦੇ 'ਚ ਭਗਵੰਤ ਸਿੰਘ ਮਾਨ, ਜਿਹਦੇ 'ਚ ਜਿਹੜਾ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਨਾਮ ਸੀ। ਸਭ ਤੋਂ ਪਹਿਲਾਂ ਤਾਂ ਰੌਲਾ ਉੱਥੇ ਸ਼ੁਰੂ ਹੋਇਆ। ਤੇ ਉਦੋਂ ਪਹਿਲਾਂ ਸਮਾਣੇ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਉੱਥੇ ਚੇਤਨ ਸਿੰਘ ਜੋੜੇਮਾਜਰਾ ਨੂੰ ਮਾਫੀ ਮੰਗਣੀ ਪਈ ਸੀ। ਤੋਂ ਇੱਥੋਂ ਆਹ ਜਿਹੜਾ ਮਾਈਸਰਖਾਨਾ ਦੋ ਤਿੰਨ ਵਾਰ ਤਾਂ ਇਹਨੂੰ ਘੇਰ ਲਿਆ ਸੁਖਬੀਰ ਸਿੰਘ MLA Maiserkhana. ਤੇ ਫਿਰ ਹਲਕਾ ਭੁੱਚੋ ਦਾ ਜਿਹੜਾ MLA ਹੈ ਜਗਸੀਰ ਸਿੰਘ ਮਾਸਟਰ, ਉਹਨੂੰ ਮਹਿਮਾ ਸਰਜਾ ਸਕੂਲ 'ਚ ਗਏ ਸੀ, ਉੱਥੇ ਘੇਰ ਲਿਆ। ਕਹਿੰਦੇ ਆਹ ਫਰਸ਼ ਦਾ ਵੀ ਕੋਈ ਉਦਘਾਟਨ ਹੁੰਦਾ? ਲੋਕ ਪੈ ਗਏ, ਕਹਿੰਦੇ ਸਾਡੇ ਸਵਾਲਾਂ ਦਾ ਜਵਾਬ ਦੇ। ਤੇ ਇਸ ਜਿੱਥੇ BKU Sidhupur ਜ਼ਿਆਦਾ ਕਰ ਰਹੀ ਹੈ, ਕਿਉਂਕਿ ਉਹਨਾਂ ਦਾ ਲੀਡਰ ਜਿਹੜਾ ਹੈ ਇਹਨਾਂ ਨੇ ਚੱਕ ਲਿਆ ਸੀ, ਉਹ ਆਪਾਂ ਅੱਗੇ ਜਾ ਕੇ ਕਰਦੇ ਹਾਂ ਗੱਲ। ਇਸ ਤਰ੍ਹਾਂ ਹੀ ਤਰਨ ਤਾਰਨ ਦਾ ਸਕੂਲ ਸੀ ਠਰੂ, ਜਿੱਥੇ ਕਸ਼ਮੀਰ ਸਿੰਘ ਸੋਹਲ MLA ਨੂੰ, ਉਹਨੂੰ ਜਦੋਂ ਕਿਸਾਨ ਝੰਡੀਆਂ ਲੈ ਕੇ ਪਹੁੰਚ ਗਏ, ਮੈਂ ਤੁਹਾਨੂੰ ਦੱਸਿਆ ਨਾ, ਜੇ ਬੱਲੇ ਬੱਲੇ ਕਰਾਉਣ ਦੀ ਬਜਾਏ ਪਿੱਛੇ ਮੁੜਨਾ ਪੈ ਜਾਂਦਾ ਲੋਕਾਂ ਨੂੰ, ਕਾਲੀਆਂ ਝੰਡੀਆਂ ਦਿਖਾਉਂਦੇ ਨੇ ਇਸ ਤਰ੍ਹਾਂ ਦਾ। ਚੰਦਮਾਜਰਾ ਤਾਂ ਮੈਂ ਤੁਹਾਨੂੰ ਗੱਲ ਦੱਸ ਹੀ ਚੁੱਕਿਆ, ਉੱਥੇ ਸਪੀਕਰ ਸਾਹਿਬ। ਤੇ ਫਿਰ ਆਹ ਜਿਹੜੀ ਗੱਲ ਹੋਈ ਝਨੇਰ ਪਿੰਡ ਦੀ, ਇਹ ਇਸ ਕਰਕੇ ਮੈਂ ਅਖੀਰ 'ਚ ਲੈ ਰਿਹਾ। ਝਨੇਰ ਪਿੰਡ ਦੇ ਵਿੱਚ ਸਕੂਲ ਦਾ, ਹਾਈ ਸਕੂਲ ਹੈ ਜਿਹੜਾ ਉੱਥੇ, ਉੱਥੇ ਕੁਛ ਨਹੀਂ ਹੋਇਆ, ਕਹਿੰਦੇ ਜੀ ਨਵੀਨੀਕਰਨ ਹੋਇਆ, ਮਤਲਬ ਕਲੀ ਕੁਲੀ ਹੋਈ ਹੈ। ਉੱਥੇ ਚਲਿਆ ਗਿਆ ਮਲੇਰਕੋਟਲੇ ਦਾ MLA ਜਿਹੜਾ ਜਮੀਲ ਉਰ ਰਹਿਮਾਨ, ਹਾਲਾਂਕਿ ਪੜ੍ਹਿਆ ਲਿਖਿਆ MLA ਹੈ, ਤੇ ਉਹਨੂੰ ਘੇਰ ਲਿਆ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਨੇ ਤੇ ਉੱਥੇ ਉਹਦੇ ਖਿਲਾਫ ਪ੍ਰਦਰਸ਼ਨ ਕੀਤਾ। 4 ਕੁ ਮਿੰਟ ਦੇ ਸਵਾਲ ਜਵਾਬ ਹੋਏ, ਉਹ ਤੋਂ ਬਾਅਦ MLA ਭੱਜ ਗਿਆ। ਹੁਣ ਸਵਾਲ ਜਵਾਬ ਕੀ ਨੇ, ਉਹ ਤੁਹਾਨੂੰ ਅੰਦਾਜ਼ਾ ਲੱਗ ਜੂਗਾ ਵੀ ਕਿਸਾਨ ਕਿਸ ਕਿਸਮ ਦੇ ਸਵਾਲ ਪੁੱਛਦੇ ਨੇ ਜਾਂ ਉਹੋ ਜਿਹੇ ਜਵਾਬ ਕਿਹੋ ਜਿਹੇ ਹੁੰਦੇ ਨੇ। ਇਸ ਵੀਡੀਓ 'ਚ ਤੁਹਾਨੂੰ ਇਹ ਤੋਂ ਅੰਦਾਜ਼ਾ ਲੱਗ ਜੂਗਾ, ਫਿਰ ਆਪਾਂ ਇਹਦਾ ਐਨਾਲਿਸਿਸ ਕਰਦੇ ਹਾਂ। ਦੇਖੋ ਜੀ, ਪਹਿਲਾਂ ਤਾਂ ਉਹਨਾਂ ਨੇ ਪਹਿਲਾ ਸਵਾਲ ਕੀਤਾ ਜਦੋਂ ਉਹ ਰੁਕ ਗਿਆ।
ਕਹਿੰਦੇ ਸਾਨੂੰ ਇਹ ਦੱਸੋ MLA ਸਾਹਿਬ, ਤੁਸੀਂ ਮੋਰਚੇ ਨੂੰ ਜਬਰੀ ਉਠਾ ਕੇ ਧੋਖਾ ਕਿਉਂ ਕੀਤਾ ਕਿਸਾਨਾਂ ਨਾਲ, ਵਿਸ਼ਵਾਸਘਾਤ ਕੀਤਾ ਕਿਉਂ ਕੀਤਾ ਤੁਸੀਂ? ਬੁਲਾਇਆ ਮੀਟਿੰਗ ਲਈ ਤੇ ਗ੍ਰਿਫਤਾਰ ਕੀਤਾ, ਧੋਖੇ ਨਾਲ ਸਾਡਾ ਮੋਰਚਾ ਉਠਾਇਆ। ਕੋਈ ਜਵਾਬ ਨਹੀਂ ਸੀ। ਕੀ ਜਵਾਬ ਸੀ, ਇੰਨਾ ਕੁ ਸੁਣ ਲਓ ਜੀ। ਉਹ ਕਹਿੰਦਾ ਇਹ ਮੋਰਚਾ ਤਾਂ ਉਖਾੜਨਾ ਪਿਆ ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਸੀ, ਵੈਸੇ ਸਰਕਾਰ ਕਿਸਾਨਾਂ ਦੇ ਨਾਲ ਹੈ। ਯਾਨੀ ਇਹ ਜਵਾਬ ਸੀ MLA ਦਾ। ਫਿਰ ਦੂਜਾ ਸਵਾਲ, ਤੁਸੀਂ ਕਹਿੰਦੇ ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਕਰਤਾ ਉੱਥੇ, ਇੱਥੇ ਤਾਂ ਫਿਰ ਵੀ ਥੋੜ੍ਹਾ ਜਿਹਾ ਉਹਨਾਂ ਨੇ ਸਹੀ ਰੱਖਿਆ ਆ, ਇੱਕ ਥਾਂ 'ਤੇ ਤਾਂ ਟਰਾਲੀ ਚੋਰ ਆ ਗਏ, ਉਹ ਟਰਾਲੀ ਚੋਰ ਦੇ ਨਾਅਰੇ ਲੱਗ ਗਏ ਸੀ। ਤੇ ਕਹਿੰਦੇ ਤੁਸੀਂ ਸਾਡਾ, ਉਹ ਕਹਿੰਦੇ ਹੁਣ MLA ਦਾ ਜਵਾਬ ਹੈ, ਤੁਸੀਂ ਲਿਖਤੀ ਸ਼ਿਕਾਇਤ ਕਰ ਦਿਓ, ਆਪਾਂ ਮੁੱਖ ਮੰਤਰੀ ਨਾਲ ਗੱਲ ਕਰ ਲਾਂਗੇ। ਹੁਣ ਦੇਖ ਲਓ ਤੁਸੀਂ, ਜਿਹੜੀ ਹਾਲੇ ਸ਼ਿਕਾਇਤ ਨਹੀਂ, ਹਾਲੇ ਇਹਨਾਂ ਨੂੰ ਐ ਨਹੀਂ ਕਿ ਵੀ ਵੈਸੇ ਹੀ ਕਹਿ ਰਹੇ ਨੇ ਕਿਸਾਨ। ਫਿਰ ਇੱਕ ਸਵਾਲ ਕੀਤਾ, ਇਹ ਸਵਾਲ ਬਹੁਤ ਅਹਿਮ ਹੈ। ਉਹ ਕਹਿੰਦੇ ਜੀ ਤੁਹਾਨੂੰ ਅਸੀਂ 92 MLA ਦਿੱਤੇ, ਤੁਹਾਡੇ ਪਾਰਟੀ ਦੇ 92 MLA ਜਿਤਾਏ ਅਸੀਂ, ਕੀ ਉਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ? ਕੀ ਉਹ ਕੰਮ ਨਹੀਂ ਕਰਦੇ? ਜੇ ਉਹ ਕਰ ਰਹੇ ਨੇ ਤਾਂ ਇਹ ਦੱਸੋ ਕਿ ਦਿੱਲੀ ਵਾਲੇ ਪੰਜਾਬ 'ਚ ਕੀ ਕਰਦੇ ਨੇ, ਉਹਨਾਂ ਨੂੰ ਕਿਉਂ ਸਾਡੇ ਸਿਰ 'ਤੇ ਬਿਠਾਇਆ? ਹੁਣ ਇਹਦਾ ਜਵਾਬ MLA ਵਿਚਾਰਾ ਕੀ ਦੇਵੇ? ਤਾਂ ਉਹ ਜਮੀਲ ਉਰ ਰਹਿਮਾਨ, ਉਹਦਾ ਜਵਾਬ ਕੀ ਸੀ? ਸਰਕਾਰ ਕਿਸਾਨਾਂ ਦੇ ਨਾਲ ਹੈ। ਉਹ ਤਾਂ ਸਾਰੇ ਹੀ ਕਹੀ ਜਾਂਦੇ ਨੇ, ਉਹ ਤਾਂ ਪਹਿਲੇ ਦਿਨ ਤੋਂ ਕਹਿੰਦੇ ਨੇ, ਜਾਣੀ ਜਿੱਦੇ ਤੰਬੂ ਉਖਾੜੇ ਸੀ ਉਦੋਂ ਵੀ ਕਹਿੰਦੇ ਸੀ ਸਰਕਾਰ ਤੁਹਾਡੇ ਨਾਲ ਹੈ, ਕੰਮ ਤਾਂ ਕਰ ਰਹੇ ਹਾਂ ਜੀ ਕਹਿੰਦਾ ਅਸੀਂ, ਜਾਣੀ ਆਹ ਜਿਹੜਾ ਕੰਮ ਕਿਹੜਾ ਅਸੀਂ ਉਦਘਾਟਨ ਤਾਂ ਕਰ ਰਹੇ ਹਾਂ, ਇਹ ਸੀ ਉਹਨਾਂ ਦਾ। ਫਿਰ ਇੱਕ ਸਵਾਲ ਕਰਤਾ, ਮਾਲਵਾ ਨਹਿਰ ਕਿਉਂ ਨਹੀਂ ਹਾਲੇ ਤੱਕ ਬਣੀ? ਉਹ ਕਹਿੰਦੇ ਤੁਸੀਂ, ਉਹਦਾ ਜਵਾਬ ਇੱਥੇ ਵੀ ਬੜਾ ਕਮਾਲ ਦਾ, ਕਹਿੰਦਾ 45 ਸਾਲਾਂ 'ਚ ਬੱਸ ਸਟੈਂਡ ਦੇ ਪਿੱਛੇ ਗੰਦਗੀ ਪਈ ਹੈ, ਉਦੋਂ ਤਾਂ ਤੁਸੀਂ ਬੋਲੇ ਨਹੀਂ। ਹੁਣ ਕਿਸਾਨਾਂ ਦਾ ਗੁੱਸਾ ਫਿਰ ਚੜ੍ਹਨਾ ਹੀ ਸੀ ਵੀ ਪੁੱਛਿਆ ਕੀ ਹੈ, ਜਵਾਬ ਤੁਸੀਂ ਕੀ ਦੇ ਰਹੇ ਹੋ। ਤੇ ਫਿਰ MLA ਦੀ ਵੈਸੀ ਫੂਕ ਨਿਕਲ ਗਈ ਉਹਦੀ ਨੌਲੇਜ ਦੀ। ਕਿਸਾਨ ਕਹਿੰਦੇ, ਕਿਸਾਨ ਅੱਜ ਕੱਲ੍ਹ ਅਵੇਅਰ ਤਾਂ ਬਹੁਤ ਹੋ ਗਏ। ਕਿਸਾਨ ਕਹਿੰਦੇ ਜਿਹੜੇ ਫੈਕਟਰੀ ਦਾ ਪਾਣੀ ਹੈ, ਜਿਹੜੇ ਵੀ ਧਰਤੀ ਹੇਠਾਂ ਪਾਉਂਦੇ ਨੇ, ਧਰਤੀ ਨੂੰ ਪੋਲਿਊਟ ਕਰਦੇ ਨੇ, ਉਹਨਾਂ ਨੂੰ ਸਜ਼ਾ ਹੁੰਦੀ ਸੀ। ਤਕਰੀਬਨ 6 ਸਾਲ ਦੀ ਸਜ਼ਾ ਦੀ ਪ੍ਰੋਵੀਜ਼ਨ ਸੀ, ਭਾਵੇਂ ਹੋਈ ਨਹੀਂ ਕਿਸੇ ਨੂੰ, ਸ਼ਾਇਦ ਇੱਕ ਕੇਸ 'ਚ ਹੋਈ ਹੈ। ਤੇ ਤੁਸੀਂ ਉਹ ਕਾਨੂੰਨ ਹੀ ਰੱਦ ਕਰਤਾ। ਇਹ ਗੱਲ ਬਿਲਕੁਲ ਸਹੀ ਹੈ, ਇਹ ਤਾਂ ਅਸੀਂ ਉਦੋਂ ਵੀ ਗੱਲ ਕੀਤੀ ਸੀ ਵੀ ਜੁਰਮਾਨਾ ਲਾਤਾ, ਉਹ ਵੱਡੀਆਂ ਵੱਡੀਆਂ ਫੈਕਟਰੀ ਨੇ, ਜੁਰਮਾਨੇ ਦਾ ਕੀ ਮਤਲਬ? ਮਤਲਬ ਜਿਹੜਾ ਕਾਨੂੰਨ ਬਣਾਇਆ ਕੇਂਦਰ ਨੇ, ਪੋਲਿਊਸ਼ਨ ਜਿਹੜੇ ਪੰਜਾਬ ਵਾਲਿਆਂ ਨੇ, ਹਾਲਾਂਕਿ ਇਹ ਸਟੇਟ ਸਬਜੈਕਟ ਸੀ, ਪਰ ਮੰਨ ਲਿਆ, ਕਾਨੂੰਨ ਹੀ ਰੱਦ ਕਰਤਾ।
ਅੱਛਾ, ਹੁਣ ਦੇਖੋ MLA ਨੂੰ ਪਤਾ ਕੁਛ ਨਹੀਂ। MLA ਕਹਿੰਦਾ ਜੇ ਹੈ ਕਾਪੀ ਦਿਖਾਓ ਮੈਨੂੰ, ਕਿੱਥੇ ਹੈ ਕਾਨੂੰਨ? ਨਹੀਂ, ਇਹ ਉਹਦਾ ਨੌਲੇਜ ਦਾ ਹਾਲ ਹੈ। ਤੇ ਫਿਰ ਜਿਹੜਾ ਅਕਸਰ ਪੁੱਛਦੇ ਨੇ ਸਾਡੇ ਬੀਬੀਆਂ ਦਾ ਹਜ਼ਾਰ ਹਜ਼ਾਰ ਕਿੱਥੇ ਹੈ, ਉੱਥੇ ਜਲਦੀ ਦੇਵਾਂਗੇ ਅਸੀਂ। ਤੇ ਫਿਰ ਕਿਸਾਨ ਪੈ ਗਏ ਆ, ਕਹਿੰਦੇ CM ਚੁਟਕਲੇ ਸੁਣਾ ਜਾਂਦਾ ਸਾਨੂੰ ਆ ਕੇ, ਤੇ ਤੁਸੀਂ ਤੁਹਾਨੂੰ ਭੇਜ ਦਿੰਦਾ, ਤੁਹਾਨੂੰ ਪਤਾ ਕੁਛ ਨਹੀਂ। ਯਾਨੀ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਪਏ ਤਾਂ ਹਲੇ 20 ਮਹੀਨੇ ਨੇ, 2027 ਹੈਗੀ ਹੈ ਇੰਨੀ ਦੂਰ, ਪਰ ਆਹ ਜੋ ਕੁਛ ਹੋਣ ਲੱਗ ਗਿਆ ਇਸ ਤਰ੍ਹਾਂ ਦੇ, ਇਹ ਤਾਂ ਮੈਂ ਥੋੜ੍ਹੇ ਜਿਹੇ ਤੁਹਾਨੂੰ ਵੀਡੀਓ ਲੰਬੀ ਨਾ ਹੋ ਜੇ, ਥੋੜ੍ਹੇ ਜਿਹੇ ਸਵਾਲ ਦੱਸੇ ਨੇ ਤੇ ਜਵਾਬ ਹੀ ਨਹੀਂ ਕਿਸੇ ਕੋਲ। ਜਿਹੜੇ ਲੋਕਲ ਸਵਾਲ ਨੇ ਤਾਂ ਬਿਲਕੁਲ ਹੀ ਜਵਾਬ, ਇਹ ਤਾਂ ਕਾਮਨ ਨੇ ਕਿ ਤੁਸੀਂ ਦਿੱਲੀ ਵਾਲਿਆਂ ਨੂੰ ਕਿਉਂ ਬਿਠਾਇਆ ਇੱਥੇ, ਪਤਾ ਨਹੀਂ। ਹੁਣ ਦਿੱਲੀ ਵਾਲਿਆਂ ਨੂੰ ਅਸਲ ਦੇ ਵਿੱਚ ਪੰਜਾਬ ਦੀ ਮਾਨਸਿਕਤਾ ਨਹੀਂ ਪਤਾ ਇਹਨਾਂ ਨੂੰ। ਪੰਜਾਬ ਦੀ ਸਾਈਕੀ ਜਿਹੜੀ ਪੰਜਾਬ ਦੀ ਦਿੱਲੀ ਨਾਲ ਹਮੇਸ਼ਾ ਲੱਗਦੀ ਰਹੀ ਹੈ। ਦਿੱਲੀ ਜਦੋਂ ਪੰਜਾਬ ਨੂੰ ਐਂ ਲੱਗਦਾ ਦਿੱਲੀ ਦੇ ਅਸੀਂ ਗੁਲਾਮ ਹੋ ਗਏ ਤੇ ਉੱਠ ਖੜ੍ਹਦੇ ਨੇ, ਹਮੇਸ਼ਾ ਉੱਠੇ ਨੇ। ਤੇ ਹੁਣ ਉਹਨਾਂ ਦੇ ਮਨਾਂ 'ਚ ਇਹ ਗੱਲ ਹੈਗੀ ਵੀ ਇਹ ਦਿੱਲੀ ਵਾਲੇ ਸਾਡੇ ਤੇ ਰਾਜ ਕਰਦੇ ਨੇ, ਵੋਟਾਂ ਤਾਂ ਅਸੀਂ ਪਾਈਆਂ ਸੀ ਭਗਵੰਤ ਮਾਨ ਨੂੰ, ਆ ਕੇ ਸਿਰ ਤੇ ਬੈਠ ਗਏ ਦਿੱਲੀ ਵਾਲੇ, ਤੇ ਇਹ ਸਾਡੇ ਤੇ ਉੱਧਰੋਂ ਹਰਾਏ ਹੋਏ ਨੇ ਤੇ ਸਾਨੂੰ ਇਹ ਇਸ ਕਿਸਮ ਦੀ ਜਿਹੜਾ ਵਰਤਾਂਤ ਹੈ ਨਾ, ਇਹ ਬਹੁਤ ਖਰਾਬ ਕਰੂਗਾ ਇਹਨਾਂ ਨੂੰ, ਭਗਵੰਤ ਮਾਨ ਨੂੰ। ਆਉਣ ਵਾਲੇ ਹੁਣ ਹੀ ਕਰਨਾ ਸ਼ੁਰੂ ਕਰਤਾ ਆ, ਤੁਹਾਡੇ ਸਾਹਮਣੇ ਸਵਾਲ ਆਉਣੇ ਸ਼ੁਰੂ ਹੋ ਗਏ ਵੀ ਤੁਹਾਨੂੰ ਜਿਤਾਇਆ ਸੀ, ਰਾਜ ਸਾਡੇ ਤੇ ਦਿੱਲੀ ਵਾਲੇ, ਇਕੱਲਾ ਰਾਜ ਨਹੀਂ ਤਾਂ ਪੰਜਾਬ ਦਾ ਪੈਸਾ ਲੁੱਟ ਰਹੇ ਨੇ ਕਹਿੰਦੇ ਉਹ। ਆ ਲੋਕ ਤਾਂ ਕਹਿੰਦੇ ਜਿਹੜਾ ਨਵਲ ਅਗਰਵਾਲ ਜਿਹਾ ਗਿਆ ਰਿਜ਼ਾਈਨ ਕਰਕੇ, ਬਸ ਬੜੀ ਕੀ ਪੋਸਟ ਤੇ ਸੀ, ਪਤਾ ਹੀ ਨਹੀਂ ਲੱਗਦਾ। ਆ ਜਿਹੜੇ ਦੁਰਗੇਸ਼ ਪਾਠਕ ਤੇ ਹੁਣ CBI ਨੇ ਕੇਸ ਦਰਜ ਕੀਤਾ, ਪੰਜਾਬ 'ਚ ਬਣਨ ਜੋਗਾ ਨਹੀਂ ਸੀ ਜੋ ਪੰਜਾਬ 'ਚ ਉਹਨੇ ਕੀਤਾ ਸੀ ਕਿਸੇ ਟਾਈਮ। ਤੋਂ ਇਹ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਵਰਤਾਂਤ ਹੈ। ਕਿਉਂ ਲੋਕ ਇੰਨੀ ਜਲਦੀ ਕਿਉਂ ਸ਼ੁਰੂ ਹੋ ਗਏ? ਉਹਦੇ ਇੱਕ ਤਾਂ ਵੱਡਾ ਕਾਰਨ ਤਾਂ ਕਿਸਾਨ, ਜਿਸ ਦੇਖੋ ਪੰਜਾਬੀ ਜਿਹੜਾ ਨਾ, ਜਿਹਨੂੰ ਕਹਿੰਦੇ ਨੇ ਪ੍ਰੋਫੈਸਰ ਪੂਰਨ ਸਿੰਘ, ਇਹ ਜਵਾਨ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਥੀਂ ਨਹੀਂ ਡਰਦੇ, ਪਿਆਰ ਨਾਲ ਇਹ ਕਰਨ ਗੁਲਾਮੀ, ਪਰ ਦੂਜੇ ਪਾਸੇ ਖੜ੍ਹ ਜਾਣ ਡਾਂਗਾਂ ਮੋਢੇ ਤੇ ਹੁਲਾਰ ਕੇ, ਪਿਆਰ ਨਾਲ ਗੁਲਾਮੀ ਕਰਦੇ ਨੇ ਇਹ। ਤੇ ਜੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਕਰੋਗੇ, ਉਹ ਵੀ ਵਿਸ਼ਵਾਸਘਾਤ, ਪਿੱਠ ਛੁਰਾ ਮਾਰੋਗੇ, ਬੁਲਾਇਆ ਮੀਟਿੰਗ ਲਈ ਤੇ ਤੁਸੀਂ ਉਹਨੂੰ ਚੱਕ ਲਿਆ, ਚੱਕ ਕੇ ਬਜ਼ੁਰਗ ਬੰਦੇ ਨੂੰ ਕਿਸੇ ਨੂੰ ਪਹਿਲਾਂ ਇੱਥੇ ਕਮਾਂਡੋ ਪਟਿਆਲਾ, ਫਿਰ ਜਲੰਧਰ, ਪਤਾ ਨਹੀਂ ਕੀ ਕੀ ਕੀਤਾ। ਤੇ ਫਿਰ ਕਹਿੰਦੇ ਅਸੀਂ ਤਾਂ ਕੁਛ ਨਹੀਂ ਕੀਤਾ, ਕਿਸਾਨ ਆਪ ਹੀ ਬੈਠ ਕੇ। ਲੋਕਾਂ ਨੇ ਵੀਡੀਓ ਦੇਖੀ ਕਿਵੇਂ ਧੱਕੇ ਨਾਲ ਕਿਸਾਨਾਂ ਨੂੰ 80-80, 70-70 ਸਾਲ ਦੀਆਂ ਬੀਬੀਆਂ ਨੂੰ ਥਾਣੇ 'ਚ ਲੈ ਗਏ, ਬੱਚਿਆਂ ਨੂੰ ਥਾਣੇ 'ਚ ਜਿਹੜੇ ਨਾਲ ਸੀ ਉਹਨਾਂ ਦੇ, ਉਹਨਾਂ ਦਾ ਕੀ ਕਸੂਰ ਸੀ? ਤੋ ਇਹ ਜਿਹੜਾ ਨਾ ਉਹਨਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਰਿਜ਼ੈਂਟਮੈਂਟ ਇਕੱਲੀ ਉਹਨਾਂ 'ਚ ਨਹੀਂ, ਸਾਰਿਆਂ 'ਚ ਆ ਗਈ ਵੀ ਇਹ ਕੀ ਕੀਤਾ ਗਿਆ।
ਧੋਖਾ ਤਾਂ ਹੋਇਆ ਨਾ, ਵਿਸ਼ਵਾਸਘਾਤ ਤਾਂ ਹੋਇਆ ਨਾ। ਬੁਲਾਇਆ ਤਾਂ ਮੀਟਿੰਗ ਲਈ ਸੀ, ਕੀਤਾ ਕੀ? ਇੱਕ ਤਾਂ ਉਹ, ਦੂਜਾ ਉਹਨਾਂ ਨੂੰ ਇਹ ਦੁੱਖ ਹੈ ਜਿਹੜਾ ਉਹਨਾਂ ਨੇ ਇਕੱਲੇ ਇਕੱਲੇ ਘਰਾਂ ਜਾ ਕੇ ਪੈਸੇ ਇਕੱਠੇ ਕਰਕੇ ਸਮਾਨ ਬਣਾਇਆ ਸੀ, ਜਿਵੇਂ ਲੁੱਟਿਆ ਗਿਆ, ਜਿਵੇਂ ਟਰਾਲੀਆਂ ਚੋਰੀ ਹੋਈਆਂ, ਜਿਵੇਂ ਏਸੀ ਚੋਰੀ ਹੋਏ, ਜਿਵੇਂ ਟਰੈਕਟਰ ਦੀਆਂ ਬੈਟਰੀਆਂ ਲਾਹੀਆਂ ਗਈਆਂ, ਟਾਇਰ ਲਾਹੇ ਗਏ, ਮਤਲਬ ਕੋਈ ਚੀਜ਼ ਛੱਡੀ ਨਹੀਂ, ਜਿਹਦਾ ਜਿੱਥੇ ਦਾਅ ਲੱਗਿਆ ਲੈ ਗਿਆ, ਸਿਲੰਡਰ ਲੈ ਗਿਆ ਕੋਈ। ਉਸ ਗੱਲ ਦਾ ਦੁੱਖ ਹੈ। ਉਹ ਤਾਂ ਉਹਨਾਂ ਨੇ ਟਰਾਲੀ ਚੋਰ ਨਾਂ ਰੱਖਿਆ ਜਾਂ ਨਾਅਰੇ ਲਾਉਣੇ ਸ਼ੁਰੂ ਕਰਤੇ। ਇਹ ਤਾਂ ਹੈ ਇੱਕ ਪੱਖ ਵੀ ਕਿਸਾਨ ਇਹਨਾਂ ਦੇ ਖਿਲਾਫ ਹੋ ਗਏ। ਦੂਜਾ ਪੱਖ ਇਹ ਹੈ ਕਿ ਲੋਕਾਂ ਦੇ ਮਨਾਂ 'ਚ ਪਤਾ ਨਹੀਂ ਇਹਨਾਂ ਦੇ ਇਹ ਕਿਸ ਤਰ੍ਹਾਂ ਦੀ ਸਕੀਮ ਬਣਾਤੀ ਸਿਸੋਦੀਆ ਨੇ ਆ ਕੇ ਵੀ ਇਹ ਸਿੱਖਿਆ ਕ੍ਰਾਂਤੀ ਹੈ, ਵੀ ਆਪਾਂ ਉਦਘਾਟਨ ਕਰਨੇ ਨੇ। ਮਤਲਬ 8-9 ਕਰੋੜ ਰੁਪਏ ਦੀ ਤਾਂ ਜਾਣੀ 5000 ਦੀ ਇੱਕ ਤਖਤੀ, 12,000 ਸਕੂਲ, 25,000 ਤਖਤੀ ਆ, ਤੇ ਲਾਉਣਾ ਵੀ ਕਿੱਥੇ ਹੈ? ਉਦਘਾਟਨ ਕਾਹਦੇ ਕਰ ਰਹੇ ਨੇ? ਕੋਈ ਪੁਰਾਣੀ ਚੱਕ ਲਓ, ਕੋਈ ਮਾੜਾ ਜਿਹਾ ਮਤਲਬ ਸਾਫ਼ ਕਰ ਲਓ ਤੇ ਕਲੀ ਫੇਰ ਕੇ ਉਹ ਤੇ। ਹੋਰ ਤਾਂ ਹੋਰ ਜਦੋਂ ਆ ਪਖਾਨੇ ਵਾਲੀ ਗੱਲ ਆ ਗਈ, ਟਾਇਲਟ ਦੀ ਗੱਲ ਆ ਗਈ, ਵਾਸ਼ਰੂਮਾਂ ਦੀ ਗੱਲ ਆ ਗਈ ਕਿ ਉਹਨਾਂ ਦੀ ਵੀ ਮੁਰੰਮਤ ਕੀਤੀ ਤੇ ਮੁਰੰਮਤ ਕਰਕੇ ਤਖਤੀਆਂ ਲਾਤੀਆਂ, ਲੋਕਾਂ ਦਾ ਬਹੁਤ ਤਿੱਖਾ ਵਿਰੋਧ ਹੋਇਆ ਇਸ ਗੱਲ ਦਾ ਵੀ ਇਹ ਕੀ ਡਰਾਮਾ ਜੀ, ਇਹਦੇ ਨਾਲ ਸਿੱਖਿਆ ਕ੍ਰਾਂਤੀ ਹੈ। ਤੇ ਫਿਰ ਲੋਕ ਸਵਾਲ ਕਰਨ ਲੱਗ ਗਏ। ਮੈਂ ਦੱਸਿਆ ਨਹੀਂ ਤੁਹਾਨੂੰ, ਕਹਿੰਦੇ ਲੋਕ ਸਵਾਲ ਕਰਦੇ ਨੇ ਇੱਕ ਥਾਂ ਤੇ ਇਹਨਾਂ ਨੂੰ ਜਿੱਥੇ ਕਰਾਉਣ ਗਏ ਕਿ ਦੱਸੋ ਤੁਸੀਂ ਸਰਕਾਰੀ ਸਕੂਲਾਂ ਦਾ ਕਾਇਆ ਪਲਟਤੀ, ਕਿਹੜਾ ਸਕੂਲ, ਇਸ ਸਕੂਲ ਦੇ ਵਿੱਚ ਕਿਹੜੇ ਅਫਸਰ ਦਾ ਬੱਚਾ ਪੜ੍ਹਦਾ, ਸਾਨੂੰ ਦੱਸੋ। ਇਹ ਸਕੂਲ ਆਫ ਐਮੀਨੈਂਸ ਹੈ ਨਾ ਤੁਹਾਡਾ, ਤੁਸੀਂ ਨਾਂ ਗਿਣਾਓ ਕਿਹੜੇ ਡੀਸੀ ਦਾ ਬੱਚਾ ਇੱਥੇ ਪੜ੍ਹਦਾ, ਕਿਹੜਾ ਐਸਡੀਐਮ ਦਾ ਬੱਚਾ, ਕਿਹੜਾ ਤਹਿਸੀਲਦਾਰ ਦਾ ਬੱਚਾ, ਕਿਹੜਾ ਥਾਣੇਦਾਰ ਦਾ ਬੱਚਾ ਇੱਥੇ ਹੈ, ਪਟਵਾਰੀ ਤੱਕ ਦਾ ਵੀ ਦਿਖਾ ਦਿਓ ਕਹਿੰਦੇ। ਤੇ ਹੁਣ ਕਿੱਥੋਂ ਬੋਲਣਗੇ? ਸਿਰਫ ਐਡ ਹੀ ਕਰਨੀ ਸੀ। ਤੋ ਇਹ ਉਲਟ ਪੈ ਗਈ। ਕਈ ਵਾਰੀ ਜਿਹੜੀ ਗੱਲ ਹੁੰਦੀ ਹੈ ਉਲਟ ਪੈ ਜਾਂਦੀ ਹੈ, ਇਹਨੂੰ ਬਾਉਂਸ ਬੈਕ ਕਹਿੰਦੇ ਆ ਜਾਂ ਸੈਲਫ ਗੋਲ ਹੁੰਦਾ। ਇਹ ਜਿਹੜੀ ਕਈ ਵਾਰੀ ਆਪ ਹੀ ਡੀ 'ਚ ਜਾਂਦਾ ਬੰਦਾ, ਗਲਤੀ ਨਾਲ ਆਪ ਹੀ ਗੋਲ ਕਰ ਜਾਂਦਾ, ਉਸ ਤਰ੍ਹਾਂ ਦੀ ਗੱਲ ਹੋ ਗਈ ਕਿਤੇ ਇਹਨਾਂ ਤੋਂ। ਤੇ ਮੌਕਾ ਮਿਲ ਗਿਆ ਕਿਸਾਨਾਂ ਨੂੰ ਘੇਰਨ ਦਾ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਦਘਾਟਨ ਕਰਨੇ ਸੀ ਤੇ ਉਹ ਤਾਂ ਚਾਹੁੰਦੇ ਸੀ ਵੀ ਸਾਡੇ ਲਾਓ ਸਹੀ, ਸਾਡੇ ਪਿੰਡਾਂ 'ਚ ਵੜੋ ਸਹੀ, ਦੇਖੀਏ ਤੁਹਾਨੂੰ, ਗੁੱਸਾ ਉਹਨਾਂ ਨੂੰ। ਤੇ ਮੈਂ ਨਹੀਂ ਕਹਿੰਦਾ, ਪਰ ਜੇ ਇਹ ਹੁਣੀ ਇਹ ਹਾਲ ਹੈ ਤਾਂ ਫਿਰ 27 ਤੱਕ ਕੀ ਹੋਊਗਾ? ਹਾਲੇ ਤਾਂ ਜਿਹੜੇ ਇਹਨਾਂ ਦੇ ਲੀਡਰਾਂ ਨੇ ਇਹਨਾਂ ਨੂੰ ਉਹ ਦੱਸਣਾ ਹੈ ਵੀ ਪੰਜਾਬ ਕਿੰਨਾ ਕਰਜ਼ੇ 'ਚ ਆ ਗਿਆ, ਕਿੰਨਾ ਕਰਜ਼ੇ ਵਾਲਾ ਕਿਸਾਨ ਮਾਰਿਆ ਗਿਆ, ਸਾਰੀਆਂ ਅੰਕੜੇ ਦੇ ਤੇ। ਜਾਣੀ ਦਿੱਲੀ ਤਾਂ ਦੋ ਜਿਹੜਾ ਉੱਥੇ ਥਾਂ ਤੇ ਮੋਰਚਾ ਲੱਗਿਆ ਸੀ, ਸਿੰਘੂ ਤੇ ਟਿੱਕਰੀ, ਉਹ ਦੋਨੇ ਯੂਨੀਵਰਸਿਟੀਆਂ ਸੀ ਕਿਸਮ ਦੀਆਂ। ਉੱਥੇ ਤਾਂ ਮਤਲਬ ਕਿਸਾਨਾਂ ਨੂੰ ਇਸ ਤਰ੍ਹਾਂ ਦਾ ਟ੍ਰੇਨ ਕਰਤਾ, ਉੱਧਰ ਕਈ ਵਾਰੀ ਤਾਂ ਹੈਰਾਨੀ ਹੁੰਦੀ ਹੈ ਕਿ ਉਹ ਉਹਨਾਂ ਦਾ ਨੌਲੇਜ ਲੈਵਲ ਇੱਥੇ ਤੱਕ ਚਲਾ ਗਿਆ। ਆ ਜਿਹੜੇ ਐਮਐਲਏ ਦਾ ਨਹੀਂ, ਜਿਹੜਾ ਕਹਿੰਦਾ ਜੀ ਆਹ ਪੋਲਿਊਸ਼ਨ ਦਾ ਕਾਪੀ ਦਿਖਾਓ ਕਿੱਥੇ ਹੈ। ਤੋ ਇਹ ਇਸ ਕਰਕੇ ਇਹ ਬੜੀ ਅਜੀਬ ਕਿਸਮ ਦੀ ਸਿਚੁਏਸ਼ਨ ਡਿਵੈਲਪ ਹੋ ਗਈ ਪੰਜਾਬ ਦੇ ਵਿੱਚ। ਉਹਨੂੰ ਕਾਊਂਟਰ ਕਰਨ ਲਈ ਪ੍ਰਤਾਪ ਸਿੰਘ ਬਾਜਵਾ ਜਾਂ ਅਮਨ ਅਰੋੜਾ, ਇਹ ਜੋ ਜੋ ਮਰਜ਼ੀ ਡਰਾਮੇ ਹੋਈ ਜਾਣ, ਲੋਕ ਮੁੱਦੇ ਤੇ ਹਲੇ ਵੀ ਖੜ੍ਹੇ ਨੇ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ, ਹਾਲੇ ਤਾਂ ਉਦਘਾਟਨ ਕੁਛ ਵੀ ਨਹੀਂ, ਸ਼ੁਰੂ ਹੋਈ ਸੀ ਸਿੱਖਿਆ ਕ੍ਰਾਂਤੀ, ਤੇ ਸਿੱਖਿਆ ਕ੍ਰਾਂਤੀ ਸ਼ੁਰੂ ਹੋਈ ਪਹਿਲੇ ਹੀ ਫੂਕ ਨਿਕਲ ਗਈ। ਹੁਣ ਜਿਹੜਾ ਹੈ ਜਾਣ ਤੋਂ ਡਰਨ ਲੱਗ ਗਏ। ਆ ਤੁਹਾਨੂੰ ਦੱਸਿਆ ਨਹੀਂ, ਸੋਹਲ ਤਰਨ ਤਾਰਨ ਵਾਲਾ ਪਹਿਲੇ ਹੀ ਮੁੜ ਗਿਆ, ਕਹਿੰਦਾ ਉੱਥੇ ਤਾਂ ਕਿਸਾਨ ਖੜ੍ਹੇ ਨੇ ਝੰਡੀਆਂ ਲੈ ਕੇ, ਮੈਂ ਨਹੀਂ ਜਾਂਦਾ। ਤੇ ਜਿੱਥੇ ਇਹਨਾਂ ਨੇ ਆਪਦੀ ਬੱਲੇ ਬੱਲੇ ਕਰਾਉਣੀ ਸੀ, ਜਿੱਥੇ ਇਹਨਾਂ ਦੀ ਹਉਮੈ ਨੂੰ ਪੱਠੇ ਪੈਣੇ ਸੀ, ਜਿੱਥੇ ਇਹਨਾਂ ਦੀ ਹਾਰ ਪੈਣੇ ਸੀ ਗਲ 'ਚ, ਹੁਣ ਪੱਲੇ 'ਚ ਹਾਰ ਦੀ ਬਜਾਏ ਮੁਰਦਾਬਾਦ ਪੈਣ ਲੱਗ ਗਈ। ਤੋ ਇਹ ਸਾਰਾ ਕੁਛ ਇਹ ਇਕੱਲਾ ਇੱਥੇ ਨਹੀਂ ਹੈ, ਇਹਦਾ ਫਿਰ ਵੋਟਾਂ 'ਤੇ ਵੀ ਅਸਰ ਪੈਣਾ, ਇਹਦਾ ਫਿਰ ਸਾਰਾ ਕੁਛ ਹੀ ਅਸਰ ਪੈਣਾ। ਤੋ ਇਹ ਪਹਿਲਾਂ ਵੀ ਤਾਂ ਇਹੀ ਗੱਲ ਸੀ, ਪਹਿਲਾਂ ਜੇ ਅਕਾਲੀਆਂ ਨੇ ਜਿਹੜਾ ਹੈ ਨਾ ਲੁੱਟਿਆ ਹੁੰਦਾ ਪੰਜਾਬ ਨੂੰ ਜਾਂ ਕਾਂਗਰਸੀਆਂ ਨੇ ਮਾੜਾ ਮੋਟਾ ਕੰਮ ਕੀਤਾ ਹੁੰਦਾ ਤਾਂ ਇਹ ਨਹੀਂ ਹੋਣਾ ਸੀ। ਜਿਹੜੀ ਆਪਾਂ ਕਹਿੰਦੇ ਹਾਂ ਵੀ ਇੱਕ ਬਦਲਾਅ ਦੀ, ਅਸਲ ਦੇ ਵਿੱਚ ਸੱਚ ਤਾਂ ਇਹ ਹੈ ਕਿ ਉਦੋਂ ਆਮ ਆਦਮੀ ਪਾਰਟੀ ਜਿੱਤੀ ਨਹੀਂ ਸੀ, ਅਕਾਲੀ ਤੇ ਕਾਂਗਰਸੀ ਹਾਰੇ ਸੀ। ਤੋ ਹਾਲਾਤ ਇਹ ਸੀ। ਹੁਣ ਇਸ ਹਾਲਾਤ 'ਚ ਅਸੀਂ ਇਸ ਦਾ ਐਨਾਲਿਸਿਸ ਕਰਨਾ ਪੈ ਰਿਹਾ ਸਾਨੂੰ ਕਿ ਜੀ ਹਾਲੇ ਤਾਂ ਇੰਨਾ ਟਾਈਮ ਪਿਆ, 27 ਦੂਰ ਹੈ, ਲੋਕ ਪਹਿਲੇ ਹੀ ਘੇਰਨ ਲੱਗੇ। ਕਰਦੇ ਰਹਾਂਗੇ ਐਨਾਲਿਸਿਸ, ਹੋਰ ਸਾਡਾ ਕੰਮ ਕੀ ਹੈ? ਤੁਹਾਡਾ ਬਹੁਤ ਬਹੁਤ ਸ਼ੁਕਰੀਆ।